ਗਰਮੀਆਂ ਦੇ ਵਿੱਚ ਮੇਰਾ, ਤੁਹਾਡਾ ਸਾਰਿਆਂ ਦਾ ਹੀ ਬਹੁਤ ਜ਼ਿਆਦਾ ਬੁਰਾ ਹਾਲ ਹੈ ਤੇ ਇਸ ਗਰਮੀ ਦੇ ਵਿੱਚ ਜਿਹੜਾ ਬਚਣ ਦਾ ਸਭ ਤੋਂ ਜ਼ਿਆਦਾ ਆਸਾਨ ਤਰੀਕਾ ਸਾਨੂੰ ਲੱਗਦਾ ਹੈ, ਉਹ ਹੈ ਜੀ ਏਅਰ ਕੰਡੀਸ਼ਨ। ਪਰ ਜੇਕਰ ਗਰਮੀਆਂ ਦੇ ਦਿਨਾਂ ਦੇ ਵਿੱਚ ਸਾਨੂੰ ਠੰਡ ਮਹਿਸੂਸ ਕਰਾਉਣ ਵਾਲੇ ਇਹ AC ਨੂੰ ਹੀ ਅੱਗ ਲੱਗਣ ਲੱਗ ਜਾਵੇ ਤਾਂ ਡਰਨਾ ਲਾਜ਼ਮੀ ਹੈ। ਹਾਲ ਹੀ ਦੇ ਵਿੱਚ ਨੋਇਡਾ ਦੀ ਇੱਕ ਹਾਊਸਿੰਗ ਸੁਸਾਇਟੀ ਦੇ ਅੰਦਰ ਅਜਿਹਾ ਹੀ ਕੁਝ ਦੇਖਣ ਨੂੰ ਮਿਲਿਆ। ਉੱਥੇ ਘਰ ਦੇ ਵਿੱਚ ਲੱਗੇ ਹੋਏ AC ਦੇ ਵਿੱਚ ਕੰਪਰੈਸਰ ਫਟ ਜਾਂਦਾ ਹੈ ਤੇ ਇੱਕ ਭਿਆਨਕ ਅੱਗ ਲੱਗ ਜਾਂਦੀ ਹੈ। ਇਹ ਫਲੈਟ ਦੇ ਵਿੱਚ ਜਦੋਂ ਅੱਗ ਲੱਗਦੀ ਤਾਂ ਉਸ ਨੂੰ ਦੇਖ ਕੇ ਕਈ ਲੋਕ ਡਰ ਜਾਂਦੇ ਨੇ ਤੇ ਆਪਣੇ ਫਲੈਟਾਂ ਦੇ ਵਿੱਚੋਂ ਬਾਹਰ ਨਿਕਲ ਆਉਂਦੇ ਨੇ। ਅਜਿਹਾ ਇੱਕ ਮਾਮਲਾ ਮੁੰਬਈ ਦੇ ਵਿੱਚ ਵੀ ਦੇਖਣ ਨੂੰ ਮਿਲਿਆ। ਹਰਿਆਣਾ ਦੇ ਹਿਸਾਰ ਦੇ ਵਿੱਚ ਮੌਜੂਦ ਇੱਕ ਹਸਪੀਟਲ ਦੇ ਵਿੱਚ ਵੀ AC ਦਾ ਕੰਪਰੈਸਰ ਫਟ ਜਾਂਦਾ ਹੈ ਤੇ ਉਸ ਨੂੰ ਅੱਗ ਲੱਗ ਜਾਂਦੀ ਹੈ। ਨੋਇਡਾ ਫਾਇਰ ਬ੍ਰਿਗੇਡ ਦੇ ਆਫੀਸਰ ਨੇ ਦੱਸਿਆ ਕਿ ਹੁਣ ਤੱਕ 10 ਤੋਂ 12 ਏਸੀਆਂ ਨੂੰ ਇਕੱਲੇ ਨੋਇਡਾ ਦੇ ਵਿੱਚ ਹੀ ਅੱਗ ਲੱਗ ਚੁੱਕੀ ਹੈ। ਹੁਣ ਸਵਾਲ ਇਹ ਉੱਠਦਾ ਹੈ ਕਿ ਆਖਰਕਾਰ ਇਹ AC ਕਿਉਂ ਫਟ ਰਹੇ ਨੇ, ਕਿਉਂ ਗਰਮੀਆਂ ਦੇ ਵਿੱਚ ਇਹਨਾਂ ਨੂੰ ਅੱਗ ਲੱਗ ਰਹੀ ਹੈ ਤੇ ਇਹਨਾਂ ਤੋਂ ਬਚਾਅ ਦੇ ਲਈ ਅਸੀਂ ਕੀ ਕਰ ਸਕਦੇ ਹਾਂ ਜਿਸ ਦੇ ਨਾਲ ਸਾਡੇ ਘਰੇ ਇਹ ਹਾਦਸਾ ਨਾ ਹੋਵੇ। ਇਹ ਸਾਰੀਆਂ ਚੀਜ਼ਾਂ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ, ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਆਮ ਤੌਰ ਤੇ ਇੰਡੀਆ ਦੇ ਵਿੱਚ AC ਦੇ ਕੰਡੈਂਸਰ ਦਾ ਤਾਪਮਾਨ 50 ਡਿਗਰੀ ਸੈਲਸੀਅਸ ਦੇ ਨੇੜੇ ਤੇੜੇ ਹੁੰਦਾ ਹੈ, ਪਰ ਜਦੋਂ ਕੰਪਰੈਸਰ ਦੇ ਨੇੜੇ ਤੇੜੇ ਦਾ ਤਾਪਮਾਨ ਕੰਡੈਂਸਰ ਦੇ ਤਾਪਮਾਨ ਦੇ ਨਾਲੋਂ ਜ਼ਿਆਦਾ ਹੋ ਜਾਂਦਾ ਹੈ ਤਾਂ AC ਕੰਮ ਕਰਨਾ ਬੰਦ ਕਰ ਦਿੰਦਾ ਹੈ। ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ AC ਦੇ ਕੰਡੈਂਸਰ ਦੇ ਉੱਪਰ ਪ੍ਰੈਸ਼ਰ ਜ਼ਿਆਦਾ ਹੁੰਦਾ ਹੈ ਤੇ ਇਹੀ ਉਹ ਕਾਰਨ ਹੁੰਦਾ ਹੈ ਜਿਸ ਦੇ ਨਾਲ ਕੰਡੈਂਸਰ ਦੇ ਫਟਣ ਦੀ ਸੰਭਾਵਨਾ ਵੱਧ ਜਾਂਦੀ ਹੈ। ਇਸ ਤੋਂ ਇਲਾਵਾ ਹੋਰ ਵੀ ਕਾਫੀ ਜ਼ਿਆਦਾ ਕਾਰਨ ਹੁੰਦੇ ਨੇ AC ਦੇ ਫਟਣ ਦੇ, ਜਿਵੇਂ ਕਿ ਗੈਸ ਲੀਕ। ਕੰਪਰੈਸਰ ਦੇ ਵਿੱਚੋਂ ਗੈਸ ਲੀਕ ਹੋਣ ਦੇ ਨਾਲ ਵੀ ਅਜਿਹੀਆਂ ਘਟਨਾਵਾਂ ਹੋ ਸਕਦੀਆਂ ਨੇ। ਗੈਸ ਘੱਟ ਹੋਣ ਦੇ ਨਾਲ ਕੰਡੈਂਸਰ ਦੇ ਉੱਪਰ ਜ਼ਿਆਦਾ ਅਸਰ ਪੈਂਦਾ ਹੈ ਤੇ ਉਹ ਜ਼ਿਆਦਾ ਗਰਮ ਹੋਣ ਲੱਗ ਜਾਂਦਾ ਹੈ। ਇਸ ਦੇ ਨਾਲ ਉਸ ਦੇ ਵਿੱਚ ਅੱਗ ਲੱਗਣ ਦੀ ਸੰਭਾਵਨਾ ਵੀ ਵੱਧ ਜਾਂਦੀ ਹੈ। ਇਸ ਤੋਂ ਬਿਨਾਂ ਜਿਹੜੇ ਗੰਦੇ ਕੋਇਲ ਨੇ, ਉਹਨਾਂ ਦੀ ਵਜ੍ਹਾ ਦੇ ਨਾਲ ਵੀ AC ਨੂੰ ਅੱਗ ਲੱਗ ਜਾਂਦੀ ਹੈ। AC ਦੀ ਕੂਲਿੰਗ ਕਰਨ ਦੇ ਵਿੱਚ ਕੰਡੈਂਸਰ ਕੋਇਲ ਬਹੁਤ ਜ਼ਿਆਦਾ ਜ਼ਰੂਰੀ ਹੁੰਦੀਆਂ ਨੇ। ਇਹ ਕੋਇਲ ਹਵਾ ਦੇ ਵਿੱਚੋਂ ਗਰਮੀ ਨੂੰ ਬਾਹਰ ਕੱਢਣ ਦਾ ਕੰਮ ਕਰਦੀਆਂ ਨੇ ਤੇ ਜਦੋਂ ਇਹ ਕੋਇਲ ਗੰਦਗੀ ਦੇ ਕਾਰਨ ਜਾਮ ਹੋ ਜਾਂਦੀਆਂ ਨੇ ਤਾਂ ਇਹਨਾਂ ਦੇ ਵਿੱਚੋਂ ਦੀ ਜਿਹੜੀ ਗੈਸ ਦਾ ਫਲੋ ਹੁੰਦਾ ਹੈ, ਉਸ ਨੂੰ ਫਲੋ ਹੋਣ ਦੇ ਲਈ ਕਾਫੀ ਜ਼ਿਆਦਾ ਦਿੱਕਤ ਆਉਂਦੀ ਹੈ। ਇਸ ਦੇ ਨਾਲ ਵੀ ਕੰਡੈਂਸਰ ਜ਼ਿਆਦਾ ਗਰਮ ਹੋਣ ਲੱਗ ਜਾਂਦਾ ਹੈ ਤੇ ਅੱਗ ਲੱਗਣ ਦਾ ਖਤਰਾ ਵੱਧ ਜਾਂਦਾ ਹੈ। ਵੋਲਟੇਜ ਦਾ ਉਤਰਾਅ ਚੜ੍ਹਾਅ ਵੀ ਕੰਪਰੈਸਰ ਦੀ ਪਰਫਾਰਮੈਂਸ ਦੇ ਉੱਪਰ ਅਸਰ ਪਾਉਂਦਾ ਹੈ। ਹੁਣ ਆਪਾਂ ਗੱਲ ਕਰਾਂਗੇ ਜੀ ਉਹਨਾਂ ਚੀਜ਼ਾਂ ਦੀ ਜਿਨ੍ਹਾਂ ਚੀਜ਼ਾਂ ਦਾ ਧਿਆਨ ਰੱਖ ਕੇ ਤੁਸੀਂ ਅਜਿਹੇ ਹਾਦਸੇ ਦੇ ਵਿੱਚੋਂ ਬਚ ਸਕਦੇ ਹੋ। ਪਹਿਲੀ ਗੱਲ ਤਾਂ AC ਦਾ ਆਊਟਡੋਰ ਹਮੇਸ਼ਾ ਅਜਿਹੀ ਥਾਂ ਦੇ ਉੱਪਰ ਰੱਖੋ ਆਪਣੇ ਘਰ ਤੋਂ ਬਾਹਰ ਜਿੱਥੇ ਤਕਰੀਬਨ ਛਾਂ ਰਹਿੰਦੀ ਹੋਵੇ ਤੇ AC ਦੇ ਆਊਟਡੋਰ ਦੇ ਆਲੇ ਦੁਆਲੇ ਦੀ ਹਵਾ ਜ਼ਰੂਰ ਕ੍ਰਾਸ ਹੁੰਦੀ ਹੋਵੇ। ਸਮੇਂ-ਸਮੇਂ ਤੇ AC ਦੀ ਸਰਵਿਸ ਕਰਵਾਉਂਦੇ ਰਹੋ। ਜੇਕਰ ਉਸ ਦੇ ਵਿੱਚ ਤੁਹਾਨੂੰ ਕਦੇ ਵੀ ਕੋਈ ਪ੍ਰੋਬਲਮ ਲੱਗੇ ਤਾਂ ਟੈਕਨੀਸ਼ੀਅਨ ਸੱਦ ਕੇ ਉਸੇ ਟਾਈਮ ਹੀ ਉਸ ਨੂੰ ਸੌਰਟ ਆਊਟ ਕਰ ਲਓ। ਏਅਰ ਫਿਲਟਰ ਅਤੇ ਕੂਲਿੰਗ ਕੋਇਲ ਦੀ ਸਮੇਂ-ਸਮੇਂ ਤੇ ਸਫਾਈ ਕਰਦੇ ਰਹੋ, ਜਿਸ ਦੇ ਨਾਲ ਕੰਪਰੈਸਰ ਦੇ ਉੱਤੇ ਜ਼ਿਆਦਾ ਭਾਰ ਨਹੀਂ ਪਵੇਗਾ। ਜੇਕਰ ਤੁਹਾਡਾ AC ਲੋੜ ਤੋਂ ਜ਼ਿਆਦਾ ਆਵਾਜ਼ ਕਰ ਰਿਹਾ ਹੈ ਜਾਂ ਫਿਰ ਉਸ ਦੇ ਵਿੱਚ ਕੋਈ ਵਾਈਬ੍ਰੇਸ਼ਨ ਆ ਰਹੀ ਹੈ ਤਾਂ ਉਸ ਨੂੰ ਉਸੇ ਟਾਈਮ ਹੀ ਟੈਕਨੀਸ਼ੀਅਨ ਤੋਂ ਚੈੱਕ ਕਰਵਾਓ। ਕਦੇ ਵੀ AC ਨੂੰ ਐਕਸਟੈਂਸ਼ਨ ਵਾਇਰ ਦੇ ਨਾਲ ਜੋੜ ਕੇ ਨਾ ਚਲਾਓ। AC ਦੀ ਵੋਲਟੇਜ ਦਾ ਵੀ ਹਮੇਸ਼ਾ ਧਿਆਨ ਰੱਖੋ ਕਿ ਮਗਰੋਂ ਕਿੰਨੀ ਵੋਲਟੇਜ ਆ ਰਹੀ ਹੈ। ਇਸ ਤੋਂ ਬਿਨਾਂ AC ਨੂੰ ਕਦੇ ਵੀ ਲਗਾਤਾਰ ਨਾ ਚਲਾਓ, ਵਿੱਚ ਦੀ ਉਸ ਨੂੰ ਥੋੜ੍ਹੇ-ਥੋੜ੍ਹੇ ਸਮੇਂ ਦੀ ਬ੍ਰੇਕ ਜ਼ਰੂਰ ਦਿਓ। ਗਰਮੀ ਦੇ ਮੌਸਮ ਦੇ ਵਿੱਚ ਆਪਣੀ ਸਿਹਤ ਦੇ ਨਾਲ-ਨਾਲ AC ਦੀ ਸਿਹਤ ਦਾ ਵੀ ਧਿਆਨ ਜੇਕਰ ਤੁਸੀਂ ਰੱਖੋਗੇ ਤਾਂ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਏਗੀ। ਧੰਨਵਾਦ।